ਹਲਕਾ ਨਕੋਦਰ ਦੇ ਵਿੱਚ ਅੱਜ ਕਾਂਗਰਸ ਅਤੇ ਬਹੁਜਨ ਸਮਾਜ ਪਾਰਟੀ ਵਿਚਕਾਰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਚੋਣ ਸਮਝੌਤੇ ਹੋਣ ਦਾ ਸਮਾਚਾਰ ਆਇਆ। ਇਸ ਚੋਣ ਦੇ ਦੌਰਾਨ ਜਿਵੇਂ ਹਲਕਾ ਨਕੋਦਰ ਦੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚਾਰ ਸੀਟਾਂ ਤੇ ਕਾਂਗਰਸ ਤਿੰਨਾਂ ਤੇ ਲੜੇਗੀ, ਬਹੁਜਨ ਸਮਾਜ ਪਾਰਟੀ ਇੱਕ ਤੇ ਲੜੇਗੀ। ਸੰਮਤੀ ਦੀਆਂ ਪੈਂ ਚੌਂਤੀ ਸੀਟਾਂ ਨੇ ਹਲਕਾ ਨਕੋਦਰ ਵਿੱਚ, ਜਿਨ੍ਹਾਂ ਵਿੱਚੋਂ ਵੀਹ ਤੇ ਕਾਂਗਰਸ ਅਤੇ ਚੌਦਾਂ ਤੇ ਬਹੁਜਨ ਸਮਾਜ ਪਾਰਟੀ ਚੋਣ ਲੜੇਗੀ। ਆਓ ਅੱਜ ਇਸ ਚੋਣ ਸਮਝੌਤੇ ਤੇ ਕਰਦੇ ਹਾਂ ਚਰਚਾ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਆਪ ਸਭ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online channel. ਜਿਵੇਂ ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਵੋਟਾਂ ਪੈ ਰਹੀਆਂ, ਸਤਾਰਾਂ ਦਸੰਬਰ ਨੂੰ ਚੋਣ ਨਤੀਜਾ ਆਏਗਾ। ਇਹਨਾਂ ਚੋਣਾਂ ਨੂੰ ਲੈ ਕੇ ਇੱਕ ਦਸੰਬਰ ਨੂੰ ਕਾਗਜ਼ ਭਰਨ ਦਾ ਜਿਹੜਾ ਆ ਉਹ ਸ਼ੁਰੂਆਤ ਇੱਕ ਦਸੰਬਰ ਤੋਂ ਹੋਣੀ ਹੈ। ਹਲਕਾ ਨਕੋਦਰ ਦੀ ਅੱਜ ਗੱਲ ਕਰਾਂਗੇ ਕਿ ਕਾਂਗਰਸ ਅਤੇ ਬਹੁਜਨ ਸਮਾਜ ਪਾਰਟੀ ਵਿਚਕਾਰ ਇਹ ਚੋਣ ਸਮਝੌਤਾ ਹੋਇਆ, ਜਿੱਥੇ ਇੱਕ ਪਾਸੇ ਵੀਹ ਸੌ ਸਤਾਈ ਦੇ ਵਿੱਚ ਕਾਂਗਰਸ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਦਾਅਵਾ ਕਰਦੀ ਹੈ, ਉੱਥੇ ਹਲਕਾ ਨਕੋਦਰ ਦੇ ਵਿੱਚ ਕਾਂਗਰਸ ਨੇ ਆਮ ਆਦਮੀ ਪਾਰਟੀ ਦਾ ਮੁਕਾਬਲਾ ਕਰਨ ਲਈ ਬਸਪਾ ਨਾਲ ਚੋਣ ਸਮਝੌਤਾ ਕਰ ਲਿਆ, ਜਿਸ ਨੂੰ ਦੇਖ ਕੇ ਕਿਹਾ ਜਾ ਸਕਦਾ ਕਿ ਇਹ ਦੋਵੇਂ ਪਾਰਟੀਆਂ ਰਲ ਕੇ ਆਮ ਆਦਮੀ ਪਾਰਟੀ ਦਾ ਮੁਕਾਬਲਾ ਕਰਨਗੀਆਂ। ਇਸ ਮੁਕਾਬਲੇ ਦੌਰਾਨ ਇਹਨਾਂ ਚੌਂਤੀ ਸੀਟਾਂ ਵਿੱਚੋਂ ਇਹ ਦੋਵੇਂ ਪਾਰਟੀਆਂ ਕਿੰਨੇ ਕੁ ਮਾਰਜਨ ਨਾਲ ਕਿੰਨੀਆਂ ਸੀਟਾਂ ਜਿੱਤਣਗੀਆਂ, ਇਹ ਸਤਾਰਾਂ ਦਸੰਬਰ ਦਾ ਐਲਾਨ ਦੱਸੇਗਾ। ਹਾਂ, ਇਹ ਜ਼ਰੂਰ ਹੈ ਕਿ ਅੱਜ ਇਸ ਚੋਣ ਸਮਝੌਤੇ ਦਾ ਐਲਾਨ ਕਰਨ ਸਮੇਂ ਦੋਵੇਂ ਪਾਰਟੀਆਂ ਦੇ ਆਗੂ ਖੁਸ਼ ਦਿਖਾਈ ਦੇ ਰਹੇ ਸੀ, ਜਿੱਤ ਦਾ ਦਾਅਵਾ ਕਰ ਰਹੇ ਸੀ। ਹਾਂ, ਇਹ ਜ਼ਰੂਰ ਹੈ ਕਿ ਹੁਣ ਤੱਕ ਹਲਕਾ ਨਕੋਦਰ ਦੇ ਵਿੱਚ ਦੋ ਪਾਰਟੀਆਂ ਨਾਲ ਬਸਪਾ ਅਕਸਰ ਇਹਨਾਂ ਚੋਣਾਂ ਤੇ ਸਮਝੌਤਾ ਕਰਦੀ ਰਹੀ ਹੈ, ਕਦੀ ਕਾਂਗਰਸ ਨਾਲ ਤੇ ਕਦੀ ਸ਼੍ਰੋਮਣੀ ਅਕਾਲੀ ਦਲ ਨਾਲ। ਇਹ ਵੀਹ ਸੌ ਪੱਚੀ ਪਹਿਲੀ ਵਾਰ ਆ ਜਦੋਂ ਪੰਜਾਬ ਦੇ ਵਿੱਚ ਰਾਜ ਕਰ ਰਹੀ ਹੈ ਆਮ ਆਦਮੀ ਪਾਰਟੀ ਤੇ ਬਸਪਾ ਦਾ ਇਸ ਵਾਰ ਚੋਣ ਸਮਝੌਤਾ ਹੈ ਕਾਂਗਰਸ ਨਾਲ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਹੀ ਦੋ ਧੜਿਆਂ ਵਿੱਚ ਵੰਡ ਚੁੱਕਾ ਹੈ। ਇਹ ਚੋਣਾਂ ਭਾਜਪਾ ਵੀ ਲੜੇਗਾ। ਜੇ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਦਾ ਦੋਵਾਂ ਦਾ ਸਮਝੌਤਾ ਹੋਣਾ, ਚੋਣ ਸਮਝੌਤਾ ਮੁਸ਼ਕਲ ਹੈ। ਇਹ ਦੋਵੇਂ ਪਾਰਟੀਆਂ ਕੀ ਭਾਜਪਾ ਨਾਲ ਕੌਣ ਚੋਣ ਸਮਝੌਤਾ ਕਰਦਾ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗਣਾ, ਜਾਂ ਇਹ ਤਿੰਨੋਂ ਪਾਰਟੀਆਂ ਇਕੱਲਿਆਂ ਇਕੱਲਿਆਂ ਚੋਣ ਲੜਦੇ ਆ, ਇਹ ਵੀ ਗੱਲ ਸਾਹਮਣੇ ਆ ਜਾਣੀ ਆ। ਹੁਣ ਜਿੱਥੇ ਇੱਕ ਪਾਸੇ ਕਾਂਗਰਸ ਨੇ ਨਕੋਦਰ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਇਕੱਲਿਆਂ ਚੋਣ ਲੜਨ ਦਾ ਜਿਹੜਾ ਆ ਉਹ ਨਹੀਂ ਦਾਅਵਾ ਪੇਸ਼ ਕੀਤਾ, ਨਹੀਂ ਆਪਣੇ ਆਪ ਨੂੰ ਇੰਨਾ ਤਾਕਤਵਰ ਸਮਝਿਆ ਕਿ ਉਹਨਾਂ ਨੂੰ ਸਹਾਰਾ ਲੈਣਾ ਪਿਆ ਬਸਪਾ ਦਾ। ਇਸ ਤੋਂ ਸਮਝ ਆਉਂਦੀ ਹੈ ਕਿ ਨਕੋਦਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਹਨਾਂ ਦੋਵਾਂ ਪਾਰਟੀਆਂ ਨੇ ਮਜ਼ਬੂਤ ਸਮਝਿਆ। ਵਾਕਿਆ ਮਜ਼ਬੂਤ ਹੈ, ਇਹ ਤਾਂ ਚੋਣ ਨਤੀਜੇ ਦੱਸਣਗੇ। ਹਾਂ, ਇਹ ਜ਼ਰੂਰ ਹੈ ਕਿ ਬਸਪਾ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਜੇ ਨਹੀਂ ਤਾਂ ਉਹਦੇ ਪਿੱਛੇ ਇਹੀ ਕਾਰਨ ਹੋ ਸਕਦਾ ਕਿ ਬਸਪਾ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਸਮਝ ਰਹੀ ਹੈ। ਅੰਦਰੋਂ ਕਨਸੂਆਂ ਇਹ ਵੀ ਆਈਆਂ ਸੀ ਕਿ ਆਮ ਆਦਮੀ ਪਾਰਟੀ ਨੇ ਜਿਵੇਂ ਪੰਚਾਇਤ ਚੋਣਾਂ ਸਮੇਂ ਅੰਦਰ ਖਾਤੇ ਕੁਝ ਸੀਟਾਂ ਤੇ ਬਸਪਾ ਨਾਲ ਸਮਝੌਤਾ ਕੀਤਾ ਸੀ, ਹੁਣ ਵੀ ਹੋ ਸਕਦਾ ਆਵੇ ਇੱਕ ਦੂਏ ਨੂੰ ਸੁਨੇਹਾ ਗਿਆ ਹੋਵੇ, ਪਰ ਬਸਪਾ ਨੇ ਆਖਿਆ ਕਿ ਨਹੀਂ, ਇਸ ਵਾਰ ਅਸੀਂ ਕਾਂਗਰਸ ਨਾਲ ਚੋਣ ਸਮਝੌਤਾ ਕਰਨਾ। ਪਿਛਲੇ ਦਿਨੀ ਵੀ ਅਸੀਂ ਆਪਣੀ ਇੱਕ ਖਬਰ ਦੇ ਵਿੱਚ ਦੱਸਿਆ ਸੀ ਕਿ ਜਿਵੇਂ ਕੌਂਸਲ ਨਕੋਦਰ ਨਗਰ ਕੌਂਸਲ ਦੀ ਸਪੈਸ਼ਲ ਮੀਟਿੰਗ ਦੇ ਵਿੱਚ ਕਾਂਗਰਸ ਨੇ ਬਾਈਕਾਟ ਕੀਤਾ ਸੀ, ਉੱਥੇ ਬਸਪਾ ਨੇ ਵੀ ਨਾਲ ਬਾਈਕਾਟ ਕੀਤਾ। ਇੱਥੇ ਇਹ ਵੀ ਗੱਲ ਕਰਨੀ ਬਣਦੀ ਹੈ ਕਿ ਨੂਰਮਹਿਲ ਨਗਰ ਕੌਂਸਲ ਵਿੱਚ ਵੀ ਬਸਪਾ ਨੇ ਕਾਂਗਰਸ ਨਾਲ ਰਲ ਕੇ ਇੱਥੇ ਦੂਸਰੀ ਵਾਰ ਜਦੋਂ ਬਹੁਮਤ ਸਾਬਤ ਕਰਨ ਦਾ ਸਮਾਂ ਆਇਆ, ਉਸ ਵੇਲੇ ਕਾਂਗਰਸ ਨੂੰ ਜਿਹੜੀ ਵੋਟ ਪਾਈ ਸੀ। ਬੇਸ਼ੱਕ ਇਹ ਵੀ ਗੱਲ ਬਾਹਰ ਆਈ ਸੀ ਕਿ ਕਾਂਗਰਸ ਨੇ ਵਾਈਸ ਪ੍ਰਧਾਨਗੀ ਦਾ ਅਹੁਦਾ ਬਸਪਾ ਨੂੰ ਛੱਡਣਾ ਆ। ਅਜਿਹਾ ਕੁਝ ਅਜੇ ਸਾਹਮਣੇ ਨਹੀਂ ਆਇਆ ਕਿ ਬਸਪਾ ਨੂੰ ਕਾਂਗਰਸ ਨੇ ਨਗਰ ਕੌਂਸਲ ਨੂਰਮਹਿਲ ਦਾ ਵਾਈਸ ਪ੍ਰਧਾਨ ਬਣਾਇਆ ਹੋਵੇ। ਹਾਂ, ਇਹ ਜ਼ਰੂਰ ਹੈ ਕਿ ਇਹ ਚੋਣ ਸਮਝੌਤਾ ਅੱਜ ਮੀਡੀਆ ਸਾਹਮਣੇ ਜਿਹੜਾ ਆ ਐਲਾਨ ਹੋ ਗਿਆ। ਇੱਥੇ ਇਹ ਵੀ ਦੋਸਤੋ ਜ਼ਿਕਰ ਕਰਨਾ ਬਹੁਤ ਜ਼ਰੂਰੀ ਆ ਕਿ ਜਿੱਥੇ ਉੱਨੀ ਸੌ ਬਾਨਵੇਂ ਦੇ ਵਿੱਚ ਹਲਕਾ ਨੂਰਮਹਿਲ, ਜਿੱਥੇ ਬਸਪਾ ਦੇ ਵਰਕਰਾਂ ਦੇ ਉੱਤੇ ਗੋਲੀਕਾਂਡ ਦੌਰਾਨ ਬਸਪਾ ਦੇ ਜਿਹੜੇ ਆ ਉਹ ਕਰੀਬ ਨੌ ਵਰਕਰ ਸ਼ਹੀਦ ਕਰ ਦਿੱਤੇ ਗਏ ਸੀ, ਉੱਥੇ ਇਹ ਇਲਜ਼ਾਮਬਾਜ਼ੀ ਬਸਪਾ ਅਕਸਰ ਉਦੋਂ ਤੋਂ ਲੈ ਕੇ ਅੱਜ ਤੱਕ ਕਾਂਗਰਸ ਤੇ ਦੋਸ਼ ਲਾਉਂਦੀ ਰਹੀ ਆ ਕਿ ਇਹ ਗੋਲੀਕਾਂਡ ਕਾਂਗਰਸ ਨੇ ਕਰਵਾਇਆ, ਪਰ ਜਦੋਂ ਅਜਿਹੀਆਂ ਚੋਣਾਂ ਦੇ ਵਿੱਚ ਚੋਣ ਸਮਝੌਤਾ ਹੁੰਦਾ, ਉਸ ਵੇਲੇ ਬਸਪਾ ਉਸ ਸਮੇਂ ਨੂੰ ਭੁੱਲ ਜਾਂਦੀ ਹੈ। ਜਦੋਂ ਨੂਰਮਹਿਲ ਦੇ ਵਿੱਚ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਬਣਿਆ ਉਹ ਅਸਥਾਨ, ਜਿੱਥੇ ਇਹਨਾਂ ਸ਼ਹੀਦਾਂ ਨੂੰ ਜਦੋਂ ਯਾਦ ਕੀਤਾ ਜਾਂਦਾ, ਉਦੋਂ ਜ਼ਰੂਰ ਕਾਤਲਾਂ ਨੂੰ ਵੀ ਯਾਦ ਕੀਤਾ ਜਾਂਦਾ। ਉਸ ਵੇਲੇ ਕਾਂਗਰਸ ਦਾ ਹੱਥ ਜਿਹੜਾ ਹੋਣ ਦੀਆਂ ਗੱਲਾਂ ਅਕਸਰ ਬਸਪਾ ਕਰਦੀ ਹੈ। ਉਸ ਵੇਲੇ ਕੁੱਲ ਕਿੰਨੇ ਵਰਕਰ ਸ਼ਹੀਦ ਹੋਏ ਸੀ, ਹੋ ਸਕਦਾ ਮੇਰੇ ਵੱਲੋਂ ਦੱਸੀ ਗਿਣਤੀ ਜਿਹੜੀ ਆ ਉਹ ਹੋ ਸਕਦਾ ਘੱਟ ਵੱਧ ਦਸ ਹੋ ਗਈ ਹੋਵੇ। ਹਾਂ, ਇਹ ਜ਼ਰੂਰ ਹੈ ਵੀ ਉਸ ਵੇਲੇ ਗੋਲੀਕਾਂਡ ਦੇ ਵਿੱਚ ਬਸਪਾ ਦਾ ਬੜਾ ਵੱਡਾ ਨੁਕਸਾਨ ਹੋਇਆ ਸੀ। ਉਹ ਪਰਿਵਾਰ ਜਿਨ੍ਹਾਂ ਦੇ ਉਸ ਗੋਲੀਕਾਂਡ ਵਿੱਚ ਮੈਂਬਰ ਮਾਰੇ ਗਏ ਸੀ, ਹੋ ਸਕਦਾ ਅੱਜ ਬਸਪਾ ਵਿੱਚ ਹੈ ਜਾਂ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਅੱਜ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਵਿੱਚ ਅੱਗੇ ਹੋ ਕੇ ਕੰਮ ਕਰਦੇ ਆ, ਉਹਨਾਂ ਦਾ ਉਸ ਗੋਲੀਕਾਂਡ ਨਾਲ ਕਿੰਨਾ ਕੁ ਲਾਗਾ ਦੇਗਾ ਆ, ਉਹਦੇ ਬਾਰੇ ਅਗਰ ਕਿਸੇ ਦੋਸਤ ਨੂੰ ਪਤਾ ਹੋਵੇ ਤਾਂ ਉਹ ਕਮੈਂਟ ਬਾਕਸ ਵਿੱਚ ਜਾਣਕਾਰੀ ਦੇ ਸਕਦਾ। ਅੱਜ ਇਸ ਸਮਝੌਤੇ ਨਾਲ ਹਲਕਾ ਨਕੋਦਰ ਦੇ ਵਿੱਚ ਦੋ ਪਾਰਟੀਆਂ ਇਕੱਠੀਆਂ ਹੋਣ ਦਾ ਐਲਾਨ ਹੈ। ਆਉਣ ਵਾਲੇ ਦਿਨਾਂ 'ਚ ਕੀ ਹੋਰ ਵੀ ਪਾਰਟੀ ਇੱਕ ਦੂਸਰੇ ਨਾਲ ਸਮਝੌਤਾ ਕਰ ਸਕਦੀ ਹੈ? ਅਗਰ ਸਾਡੇ ਤੱਕ ਇਹ ਜਾਣਕਾਰੀ ਪਹੁੰਚੀ, ਜ਼ਰੂਰ ਤੁਹਾਨੂੰ ਦੋਸਤੋ ਖਬਰ ਜਿਹੜੀ ਆ ਉਹ ਸੁਣਾਈ ਜਾਊਗੀ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਅਸੀਂ ਹਲਕਾ ਨਕੋਦਰ ਅਤੇ ਹਲਕਾ ਨਕੋਦਰ ਦੇ ਬਲਾਕ ਅਤੇ ਨੂਰਮਹਿਲ ਦੇ ਬਲਾਕ ਦੇ ਵਿੱਚ ਕਿਹੜੀਆਂ ਸੰਮਤੀ ਸੀਟਾਂ ਆ, ਉਹ ਜੋ ਪੁਰਸ਼ਾਂ ਲਈ ਹਨ ਜਾਂ ਐਸਸੀ ਪੁਰਸ਼ਾਂ ਲਈ ਜਾਂ ਐਸਸੀ ਇਸਤਰੀਆਂ ਲਈ ਨੇ, ਉਹਦਾ ਵੀ ਤੁਹਾਨੂੰ ਅਸੀਂ ਜਿਹੜਾ ਆ ਉਹ ਜ਼ਿਕਰ ਕਰਾਂਗੇ। ਇਹ ਚੋਣਾਂ ਜਿਹੜੀਆਂ ਆ, ਇਹਨਾਂ ਚੋਣਾਂ ਦੇ ਵਿੱਚ ਪੈਂਹਠ ਪਰਸੈਂਟ ਕਰੀਬ ਪੇਂਡੂ ਖੇਤਰ ਦੇ ਵਿੱਚ ਜਿਹੜੀਆਂ ਪੰਜਾਬ ਦੇ ਅੰਦਰ ਪੇਂਡੂ ਖੇਤਰ ਦੇ ਲੋਕਾਂ ਨੇ ਹਿੱਸਾ ਲੈਣਾ, ਜਿਹਦੇ ਵਿੱਚ ਇੱਕ ਕਰੋੜ ਛੱਤੀ ਲੱਖ ਵੋਟਰ ਜਿਹੜਾ ਹਿੱਸਾ ਲੈਣਗੇ, ਜਦੋਂ ਕੁੱਲ ਵੋਟਰ ਜਿਹੜੇ ਆ ਉਹ ਦੋ ਕਰੋੜ ਕਰੀਬ ਚੌਦਾਂ ਲੱਖ ਦੱਸੇ ਜਾਂਦੇ ਆ। ਇਹਨਾਂ ਚੋਣਾਂ ਤੋਂ ਬਹੁਤ ਜਿਹੜਾ ਆ ਉਹ ਨਤੀਜੇ ਅਜਿਹੇ ਆਉਣੇ ਆ ਕਿ ਕਿਹੜੀ ਪਾਰਟੀ ਨੂੰ ਕਿੰਨੇ ਪਰਸੈਂਟ ਵੋਟ ਪੈਂਦੀ ਹੈ। ਸਾਰੀਆਂ ਪਾਰਟੀਆਂ ਨੇ ਆਪਣੇ ਚੋਣ ਨਿਸ਼ਾਨ ਤੇ ਇਹ ਇਲੈਕਸ਼ਨ ਲੜਨ ਦਾ ਐਲਾਨ ਕੀਤਾ ਹੈ। ਸੋ ਦੋਸਤੋ, ਅੱਜ ਇਹ ਬਸਪਾ ਨਾਲ ਜਿਹੜਾ ਕਾਂਗਰਸ ਦਾ ਸਮਝੌਤਾ ਹੋਇਆ, ਉਹਨੂੰ ਲੈ ਕੇ ਇੱਕ ਜਾਂਦੇ ਜਾਂਦੇ ਹੋਰ ਵੀ ਪੁਰਾਣੀ ਯਾਦ ਤਾਜ਼ੀ ਕਰ ਦਿੰਦੇ ਹਾਂ ਕਿ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਜਦੋਂ ਇਹ ਚੋਣਾਂ ਹੋਈਆਂ ਸੀ, ਉਸ ਵੇਲੇ ਵੀ ਕਾਂਗਰਸ ਨਾਲ ਬਸਪਾ ਦਾ ਸਮਝੌਤਾ ਸੀ। ਉਸ ਵੇਲੇ ਕਾਂਗਰਸ ਨੂੰ ਜਿਹੜੀ ਜਿੱਤ ਪ੍ਰਾਪਤ ਜ਼ਿਆਦੀਆਂ ਸੀਟਾਂ ਤੇ ਹੋਈ ਸੀ।
ਕਾਂਗਰਸ ਦਾਅਵਾ ਕਰਦੀ ਸੀ ਕਿ ਅਸੀਂ ਬਲਾਕ ਸੰਮਤੀ ਦੇ ਵਿੱਚ ਚੇਅਰਮੈਨੀ ਅਸੀਂ ਲਵਾਂਗੇ, ਸਾਡੇ ਕੋਲ ਸੀਟਾਂ ਜਿਹੜੀਆਂ ਅਸੀਂ ਵੱਧ ਜਿੱਤੀਆਂ ਆ। ਇਸ ਨੂੰ ਲੈ ਕੇ ਬਸਪਾ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਨਾਲ ਜਾਣ ਕਰਕੇ ਉਸ ਵੇਲੇ ਬਸਪਾ ਦਾ ਚੇਅਰਮੈਨ ਬਣਿਆ ਸੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਵਾਈਸ ਚੇਅਰਮੈਨ। ਇਸ ਕਰਕੇ ਅੱਜ ਜਿਹੜਾ ਚੋਣ ਸਮਝੌਤਾ ਹੋਇਆ ਆ, ਬੇਸ਼ੱਕ ਉਹਦੇ ਬਾਰੇ ਹਜੇ ਕਿਹੜੀ ਸੀਟ ਤੋਂ ਕਿਸ ਨੇ ਲੜਨਾ ਇਹ ਗੱਲ ਸਾਹਮਣੇ ਨਹੀਂ ਆਈ ਹੈ, ਕਿਵੇਂ ਕਿਹੜੀਆਂ ਸੀਟਾਂ ਤੋਂ ਲੜਨਾ ਇਹ ਵੀ ਗੱਲ ਜਿਹੜੀ ਆ ਅਜੇ ਬਾਹਰ ਨਹੀਂ ਆਈ ਹੈ ਕਿ ਇਹ ਵੋਟਾਂ ਤੱਕ ਚੋਣ ਸਮਝੌਤਾ ਜਾਂ ਬਲਾਕ ਸੰਮਤੀ ਦੇ ਚੇਅਰਮੈਨ ਵਾਈਸ ਚੇਅਰਮੈਨ ਵੇਲੇ ਵੀ ਇਹ ਚੋਣ ਸਮਝੌਤਾ ਇਸ ਤਰ੍ਹਾਂ ਰਹੂਗਾ, ਇਹਦੇ ਬਾਰੇ ਅਜੇ ਗੱਲ ਜਿਹੜੀ ਪੂਰੀ ਬਾਹਰ ਨਹੀਂ ਆਈ। ਸੋ ਦੋਸਤੋ, ਤੁਸੀਂ ਵੇਖ ਰਹੇ ਆ BilgaNews Online channel. Video ਚੰਗੀ ਲੱਗੀ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਿਓ ਤਾਂ ਕਿ BilgaNews Online ਦਾ ਪਰਿਵਾਰ ਜਿਹੜਾ ਆ ਉਹਦਾ ਦਾਇਰਾ ਵਿਸ਼ਾਲ ਹੋਵੇ। ਕੱਲ੍ਹ ਫੇਰ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੇ ਲਈ ਆਵਾਂਗੇ, ਉਸ ਵੇਲੇ ਤੱਕ ਦਿਓ ਇਜਾਜ਼ਤ, ਧੰਨਵਾਦ।